ਇਹਨਾਂ ਨੂੰ ਸ਼ਰਮ ਨਹੀਂ ਆਈ ਰੈਡੀਸਨ ਹੋਟਲ ਦੇ ਵਿੱਚ ਭੰਗੜੇ ਪਾਉਂਦਿਆਂ। ਇੱਕ ਰਾਤ ਦਾ ਰੂਮ ਦਾ ਕਿਰਾਇਆ 18,000 ਹੈ। ਆਮ ਆਦਮੀ ਪਾਰਟੀ ਲਈ ਇਸ ਤੋਂ ਵੱਡੀ ਬੇਸ਼ਰਮਗਰੀ ਦੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਜਦੋਂ ਪੰਜਾਬ ਡੁੱਬਿਆ ਪਿਆ, ਜਦੋਂ ਪੰਜਾਬ ਤਹਿਸ ਨਹਿਸ ਹੋਇਆ ਪਿਆ, ਕਿਸਾਨਾਂ ਦੀਆਂ ਜ਼ਮੀਨਾਂ ਤਹਿਸ ਨਹਿਸ ਹੋ ਗਈਆਂ, ਫਸਲਾਂ ਤਹਿਸ ਨਹਿਸ ਹੋ ਗਈਆਂ, ਗਰੀਬਾਂ ਦੇ ਘਰ ਢਹਿ ਗਏ, ਪਿੰਡਾਂ ਦੇ ਪਿੰਡ ਰੁੜ ਗਏ, ਉਦੋਂ ਆਮ ਆਦਮੀ ਪਾਰਟੀ ਰੈਡੀਸਨ ਹੋਟਲ ਦੇ ਵਿੱਚ ਯੁਵਾ ਸ਼ਕਤੀ ਕੋਈ ਪ੍ਰੋਗਰਾਮ ਰੱਖੀ ਬੈਠੇ ਨੇ ਆਮ ਆਦਮੀ ਪਾਰਟੀ ਦਾ 3 ਦਿਨ। ਹੁਣ ਇਹ 3 ਦਿਨ ਦਾ ਖਰਚਾ ਕੌਣ ਕਰ ਰਿਹਾ ਹੈ? ਇਹ ਕਿੱਥੋਂ ਆ ਰਿਹਾ ਸਾਰਾ ਪੈਸਾ, ਜਿਹੜਾ ਇੰਨਾ ਪੈਸਾ ਐਡੇ ਮਹਿੰਗੇ ਹੋਟਲ ਦੇ ਵਿੱਚ ਲਾਇਆ ਜਾ ਰਿਹਾ ਯੁਵਾ ਸ਼ਕਤੀ ਨੂੰ ਸਾਮ ਦਾਮ ਦੰਡ ਭੇਦ ਸਿਖਾਉਣ ਲਈ? ਕਿਉਂਕਿ ਪੰਜਾਬ ਦਾ ਬੇਸ਼ਰਮ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਭਾਸ਼ਣ ਦਿੰਦਾ ਫਿਰਦਾ, ਉੱਥੇ ਲਈ ਤਾਂ ਟਾਈਮ ਹੈ ਤੇ ਉੱਥੇ ਲਈ ਤਾਂ ਠੀਕ ਹੋ ਗਏ ਆਪਾਂ ਨਾਲ ਦੀ ਨਾਲ। ਤੇ ਮਨੀਸ਼ ਸਿਸੋਦੀਆ ਜਿਹੜਾ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਇੰਚਾਰਜ, ਜਿਹੜਾ ਕਹਿੰਦਾ ਕਿ ਚਾਹੇ ਲੜਾਈ ਕਰੋ, ਝਗੜਾ ਕਰੋ, ਜੋ ਮਰਜ਼ੀ ਕਰੋ, 2027 'ਚ ਸਰਕਾਰ ਆਉਣੀ ਚਾਹੀਦੀ ਆ, ਉਹ ਸਾਮ ਦਾਮ ਦੰਡ ਭੇਦ ਇਹ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਨੌਜਵਾਨਾਂ ਨੂੰ ਸਿਖਾਉਣ ਲਈ ਰੈਡੀਸਨ ਹੋਟਲ 'ਚ 3 ਦਿਨ ਤੋਂ ਲਈ ਬੈਠੇ ਨੇ। ਮਤਲਬ ਇਹ ਬਹੁਤ ਵੱਡਾ ਧੋਖਾ ਹੈ ਪੰਜਾਬ ਦੇ ਉਹਨਾਂ ਨੌਜਵਾਨਾਂ ਦੇ ਨਾਲ ਜਿਨ੍ਹਾਂ ਨੇ ਬਦਲਾਅ ਦੇ ਨਾਂ ਤੇ ਵੋਟ ਪਾਈ ਸੀ, ਪੰਜਾਬ ਦੇ ਲੋਕਾਂ ਦੇ ਨਾਲ ਜਿਨ੍ਹਾਂ ਨੇ ਬਦਲਾਅ ਦੇ ਨਾਂ ਤੇ ਵੋਟ ਪਾਈ ਸੀ। ਬਹੁਤ ਵੱਡਾ ਧੋਖਾ ਹੈ। ਜਦੋਂ ਅੱਜ ਇਹਨਾਂ ਲੋਕਾਂ ਦੀ ਲੋੜ ਸੀ, ਪੰਜਾਬ ਨੂੰ ਲੋੜ ਸੀ, ਅੱਜ ਜਦੋਂ ਪੰਜਾਬ ਮਰਿਆ ਪਿਆ ਸੀ, ਸਰਕਾਰ ਦੀ ਲੋੜ ਸੀ, ਉੱਥੇ ਸਰਕਾਰ ਗਲੂਕੋਜ਼ ਲਾਈ ਪਈ ਸੀ, ਨੱਠੀ ਪਈ ਸੀ, ਭੱਜੀ ਪਈ ਸੀ। ਤੇ ਜਦੋਂ ਰੈਡੀਸਨ ਵਰਗੇ ਮਹਿੰਗੇ ਹੋਟਲਾਂ ਦੇ ਵਿੱਚ ਤਿੰਨ ਤਿੰਨ ਦਿਨ ਯੁਵਾ ਸ਼ਕਤੀ ਦੇ ਨਾਂ ਤੇ ਪ੍ਰੋਗਰਾਮ ਕਰਕੇ ਪੈਸੇ ਉਡਾਏ ਜਾ ਰਹੇ ਸੀ, ਕਿੱਥੋਂ ਖਰਚਾ ਆ ਰਿਹਾ ਸੀ, ਕੌਣ ਕਰ ਰਿਹਾ ਸੀ ਤੇ ਕਿਹੜੀ ਸਿਖਲਾਈ ਦਿੱਤੀ ਜਾ ਰਹੀ ਸੀ? ਇਹ ਨੌਜਵਾਨ ਉਹਨਾਂ ਹੜ੍ਹਾਂ ਦੇ ਵਿੱਚ ਤਾਂ ਕਿਤੇ ਦਿਖੇ ਨਹੀਂ, ਉਹਨਾਂ ਪਿੰਡਾਂ 'ਚ ਤਾਂ ਕਿਤੇ ਦਿਖੇ ਨਹੀਂ ਜਿੱਥੇ ਪਿੰਡ ਦੇ ਪਿੰਡ ਡੁੱਬੇ ਪਏ ਸੀ। ਮੇਰੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਚਾਹੇ ਕੋਈ ਇੱਥੇ ਵੱਸਦਾ, ਚਾਹੇ ਕੋਈ ਬਾਹਰ ਵੱਸਦਾ, ਜਾਗ ਜੋ, ਉੱਠ ਜੋ, ਜਗਾਓ ਜ਼ਮੀਰ ਨੂੰ। ਉਹ ਇਹਨਾਂ ਲੋਕਾਂ ਨੂੰ ਲਾਹਨਤਾਂ ਪਾਓ, ਵਿਰੋਧ ਕਰੋ। ਕੱਲੇ ਕੱਲੇ ਮੋੜ ਤੇ ਇਹਨਾਂ ਦੇ ਮੰਤਰੀ ਐਮਐਲਏ ਨੂੰ ਘੇਰ ਕੇ ਪੁੱਛੋ ਕਿ ਜਦੋਂ ਪੰਜਾਬ ਡੁੱਬਿਆ ਪਿਆ ਸੀ, ਤੁਸੀਂ ਕਿੱਥੇ ਸੀ? ਤੁਸੀਂ ਮੂੰਹ ਲੁਕੋ ਕੇ ਨੱਠ ਗਏ ਤੇ ਅੱਜ ਤੁਸੀਂ ਹੋਟਲਾਂ ਦੇ ਵਿੱਚ ਕਿਹੜਾ ਸਾਮ ਦਾਮ ਦੰਡ ਭੇਦ ਸਾਡੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਸਿਖਾ ਕੇ ਕਿਹੜੀ ਪੰਜਾਬ 'ਚ ਨਵੀਂ ਅੱਗ ਲਾਉਣ ਤੇ ਤੁਲੇ ਹੋਏ ਹੋ? ਇਹ ਆਪਾਂ ਨੂੰ ਸਮਝਣਾ ਪਵੇਗਾ ਤੇ ਸਮਝ ਕੇ ਇਸ ਚੀਜ਼ ਦਾ ਵਿਰੋਧ ਕਰਨਾ ਪਵੇਗਾ। ਇਹਨਾਂ ਨੂੰ ਸ਼ਰਮ ਨਹੀਂ ਆਈ ਰੈਡੀਸਨ ਹੋਟਲ ਦੇ ਵਿੱਚ ਭੰਗੜੇ ਪਾਉਂਦਿਆਂ। ਇੱਕ ਰਾਤ ਦਾ ਰੂਮ ਦਾ ਕਿਰਾਇਆ 18,000 ਹੈ। ਆਮ ਆਦਮੀ ਪਾਰਟੀ ਲਈ ਇਸ ਤੋਂ ਵੱਡੀ ਬੇਸ਼ਰਮਗਰੀ ਦੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਜਦੋਂ ਪੰਜਾਬ ਡੁੱਬਿਆ ਪਿਆ, ਜਦੋਂ ਪੰਜਾਬ ਤਹਿਸ ਨਹਿਸ ਹੋਇਆ ਪਿਆ, ਕਿਸਾਨਾਂ ਦੀਆਂ ਜ਼ਮੀਨਾਂ ਤਹਿਸ ਨਹਿਸ ਹੋ ਗਈਆਂ, ਫਸਲਾਂ ਤਹਿਸ ਨਹਿਸ ਹੋ ਗਈਆਂ, ਗਰੀਬਾਂ ਦੇ ਘਰ ਢਹਿ ਗਏ, ਪਿੰਡਾਂ ਦੇ ਪਿੰਡ ਰੁੜ ਗਏ, ਉਦੋਂ ਆਮ ਆਦਮੀ ਪਾਰਟੀ ਰੈਡੀਸਨ ਹੋਟਲ ਦੇ ਵਿੱਚ ਯੁਵਾ ਸ਼ਕਤੀ ਕੋਈ ਪ੍ਰੋਗਰਾਮ ਰੱਖੀ ਬੈਠੇ ਨੇ ਆਮ ਆਦਮੀ ਪਾਰਟੀ ਦਾ 3 ਦਿਨ। ਹੁਣ ਇਹ 3 ਦਿਨ ਦਾ ਖਰਚਾ ਕੌਣ ਕਰ ਰਿਹਾ ਹੈ?
ਇਹ ਕਿੱਥੋਂ ਆ ਰਿਹਾ ਸਾਰਾ ਪੈਸਾ, ਜਿਹੜਾ ਇੰਨਾ ਪੈਸਾ ਐਡੇ ਮਹਿੰਗੇ ਹੋਟਲ ਦੇ ਵਿੱਚ ਲਾਇਆ ਜਾ ਰਿਹਾ ਯੁਵਾ ਸ਼ਕਤੀ ਨੂੰ ਸਾਮ ਦਾਮ ਦੰਡ ਭੇਦ ਸਿਖਾਉਣ ਲਈ? ਕਿਉਂਕਿ ਪੰਜਾਬ ਦਾ ਬੇਸ਼ਰਮ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਭਾਸ਼ਣ ਦਿੰਦਾ ਫਿਰਦਾ, ਉੱਥੇ ਲਈ ਤਾਂ ਟਾਈਮ ਹੈ ਤੇ ਉੱਥੇ ਲਈ ਤਾਂ ਠੀਕ ਹੋ ਗਏ ਆਪਾਂ ਨਾਲ ਦੀ ਨਾਲ। ਤੇ ਮਨੀਸ਼ ਸਿਸੋਦੀਆ ਜਿਹੜਾ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਇੰਚਾਰਜ, ਜਿਹੜਾ ਕਹਿੰਦਾ ਕਿ ਚਾਹੇ ਲੜਾਈ ਕਰੋ, ਝਗੜਾ ਕਰੋ, ਜੋ ਮਰਜ਼ੀ ਕਰੋ, 2027 'ਚ ਸਰਕਾਰ ਆਉਣੀ ਚਾਹੀਦੀ ਹੈ, ਉਹ ਸਾਮ ਦਾਮ ਦੰਡ ਭੇਦ ਇਹ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਨੌਜਵਾਨਾਂ ਨੂੰ ਸਿਖਾਉਣ ਲਈ ਰੈਡੀਸਨ ਹੋਟਲ 'ਚ 3 ਦਿਨ ਤੋਂ ਲਈ ਬੈਠੇ ਨੇ। ਮਤਲਬ ਇਹ ਬਹੁਤ ਵੱਡਾ ਧੋਖਾ ਹੈ ਪੰਜਾਬ ਦੇ ਉਹਨਾਂ ਨੌਜਵਾਨਾਂ ਦੇ ਨਾਲ ਜਿਨ੍ਹਾਂ ਨੇ ਬਦਲਾਅ ਦੇ ਨਾਂ ਤੇ ਵੋਟ ਪਾਈ ਸੀ, ਪੰਜਾਬ ਦੇ ਲੋਕਾਂ ਦੇ ਨਾਲ ਜਿਨ੍ਹਾਂ ਨੇ ਬਦਲਾਅ ਦੇ ਨਾਂ ਤੇ ਵੋਟ ਪਾਈ ਸੀ। ਬਹੁਤ ਵੱਡਾ ਧੋਖਾ ਹੈ। ਜਦੋਂ ਅੱਜ ਇਹਨਾਂ ਲੋਕਾਂ ਦੀ ਲੋੜ ਸੀ, ਪੰਜਾਬ ਨੂੰ ਲੋੜ ਸੀ, ਅੱਜ ਜਦੋਂ ਪੰਜਾਬ ਮਰਿਆ ਪਿਆ ਸੀ, ਸਰਕਾਰ ਦੀ ਲੋੜ ਸੀ, ਉੱਥੇ ਸਰਕਾਰ ਗਲੂਕੋਸ ਲਾਈ ਪਈ ਸੀ, ਨੱਠੀ ਪਈ ਸੀ, ਭੱਜੀ ਪਈ ਸੀ। ਤੇ ਜਦੋਂ ਰੈਡੀਸਨ ਵਰਗੇ ਮਹਿੰਗੇ ਹੋਟਲਾਂ ਦੇ ਵਿੱਚ ਤਿੰਨ ਤਿੰਨ ਦਿਨ ਯੁਵਾ ਸ਼ਕਤੀ ਦੇ ਨਾਂ ਤੇ ਪ੍ਰੋਗਰਾਮ ਕਰਕੇ ਪੈਸੇ ਉਡਾਏ ਜਾ ਰਹੇ ਸੀ, ਕਿੱਥੋਂ ਖਰਚਾ ਆ ਰਿਹਾ ਸੀ, ਕੌਣ ਕਰ ਰਿਹਾ ਸੀ ਤੇ ਕਿਹੜੀ ਸਿਖਲਾਈ ਦਿੱਤੀ ਜਾ ਰਹੀ ਸੀ? ਇਹ ਨੌਜਵਾਨ ਉਹਨਾਂ ਹੜ੍ਹਾਂ ਦੇ ਵਿੱਚ ਤਾਂ ਕਿਤੇ ਦਿਖੇ ਨਹੀਂ, ਉਹਨਾਂ ਪਿੰਡਾਂ 'ਚ ਤਾਂ ਕਿਤੇ ਦਿਖੇ ਨਹੀਂ ਜਿੱਥੇ ਪਿੰਡ ਦੇ ਪਿੰਡ ਡੁੱਬੇ ਪਏ ਸੀ। ਮੇਰੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਚਾਹੇ ਕੋਈ ਇੱਥੇ ਵੱਸਦਾ, ਚਾਹੇ ਕੋਈ ਬਾਹਰ ਵੱਸਦਾ, ਜਾਗ ਜੋ, ਉੱਠ ਜੋ, ਜਗਾਓ ਜ਼ਮੀਰ ਨੂੰ। ਉਹ ਇਹਨਾਂ ਲੋਕਾਂ ਨੂੰ ਲਾਹਨਤਾਂ ਪਾਓ, ਵਿਰੋਧ ਕਰੋ। ਕੱਲੇ ਕੱਲੇ ਮੋੜ ਤੇ ਇਹਨਾਂ ਦੇ ਮੰਤਰੀ ਐਮਐਲਏ ਨੂੰ ਘੇਰ ਕੇ ਪੁੱਛੋ ਕਿ ਜਦੋਂ ਪੰਜਾਬ ਡੁੱਬਿਆ ਪਿਆ ਸੀ, ਤੁਸੀਂ ਕਿੱਥੇ ਸੀ? ਤੁਸੀਂ ਮੂੰਹ ਲੁਕੋ ਕੇ ਨੱਠ ਗਏ ਤੇ ਅੱਜ ਤੁਸੀਂ ਹੋਟਲਾਂ ਦੇ ਵਿੱਚ ਕਿਹੜਾ ਸਾਮ ਦਾਮ ਦੰਡ ਭੇਦ ਸਾਡੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਸਿਖਾ ਕੇ ਕਿਹੜੀ ਪੰਜਾਬ 'ਚ ਨਵੀਂ ਅੱਗ ਲਾਉਣ ਤੇ ਤੁਲੇ ਹੋਏ ਹੋ? ਇਹ ਆਪਾਂ ਨੂੰ ਸਮਝਣਾ ਪਵੇਗਾ ਤੇ ਸਮਝ ਕੇ ਇਸ ਚੀਜ਼ ਦਾ ਵਿਰੋਧ ਕਰਨਾ ਪਵੇਗਾ।